ਵੀ ਹੁਣ ਮੈਂ ਸਮਝ ਗਿਆ ਵੀ ਹੁਣ ਆਪਾਂ ਜਿਹੜਾ ਹੈਗਾ ਉਹਦੀ ਖੁਸ਼ੀ ਮਨਾਈਏ ਕਿ ਜਿਹੜਾ ਚਲ ਗਿਆ ਉਹਦਾ ਗਮ ਕਰੀਏ। So hey guys, welcome back to channel Aman Cheema vlogs ਤੇ ਤੁਹਾਡਾ ਸਵਾਗਤ ਹੈ, ਪਿਆਰ ਤੁਹਾਡੀ ਦੁਆ ਦੇ ਨਾਲ ਆਪ ਬਿਲਕੁਲ ਠੀਕ ਹਾਂ। ਤਾਂ ਦੋਸਤੋ, ਇੱਧਰ ਮਾਮਾ ਬੈਠੇ ਹੋਏ ਨੇ।
ਨਹੀਂ, ਇੱਧਰ ਰੁਕ 2 ਮਿੰਟ।
ਅੱਛਾ।
ਤਾਂ hey guys, welcome back to my Aman Cheema vlogs.
Guys, ਇੱਕ ਬੰਦਾ ਹੋਰ ਵਲੌਗਰ ਤਿਆਰ ਹੋ ਗਿਆ, ਇਹਦਾ ਚੈਨਲ ਵੀ ਸਾਰੇ ਜਣੇ ਸਬਸਕ੍ਰਾਈਬ ਕਰ ਲਓ।
ਬਟ ਮੇਰਾ ਕੈਮਰਾ ਇਦਾਂ ਹੋਊਗਾ, ਤੁਹਾਡਾ ਇਹਨਾਂ ਦਾ ਇਦਾਂ ਹੁੰਦਾ ਵਾ, ਮੇਰਾ ਇਦਾਂ ਹੋਊਗਾ।
ਹਾਂ ਗਾਇਸ, ਕੋਈ ਨਹੀਂ ਗਾਇਸ, ਟਾਈਮ ਹੋ ਚੁੱਕਿਆ 1:05, ਅੱਜ ਵਲੋਗ ਲੇਟ ਸਟਾਰਟ ਕਰ ਰਹੇ ਹਾਂ ਕਿਉਂਕਿ ਗਾਇਸ
ਕਿਉਂਕਿ ਅੱਜ ਮੈਂ ਠੀਕ ਨਹੀਂ ਸੀ ਗਾਇਸ, ਮੈਨੂੰ ਬੁਖਾਰ ਹੋਇਆ ਸੀ, ਹੁਣੀ ਹੁਣੀ ਗੋਲੀ ਖਾ ਕੇ ਠੀਕ।
ਗੋਲੀ। ਤਾਂ ਦੋਸਤੋ, ਮੰਮੀ ਬਿਮਾਰ ਨੇ ਤੇ ਮੈਂ ਚੱਲਾ ਸੀ ਗਾਇਸ ਨਹਾਉਣ ਤੇ ਕਾਲੂ ਵੀਰ ਸਾਡਾ ਆਇਆ ਹੋਇਆ ਇੱਥੇ। ਤੇ ਗਾਇਸ
ਸਾਰੇ ਜਣੇ ਕਾਲੂ ਦੀ ਸਪੋਰਟ ਕਰ।
ਮੈਂ ਬਣਾਈ ਹੈ ਗਾਇਸ ਅੱਜ ਮੈਗੀ। ਗਾਇਸ ਮੈਗੀ ਥੋੜੀ ਜ਼ਿਆਦਾ ਬਣਾਈ ਕਿਉਂਕਿ ਕਾਲੂ ਵੀ ਆਇਆ ਤੇ ਫਿਰ ਅਸੀਂ ਸਾਰੇ ਜਣੇ ਆ ਖਾਣ ਖੂਣ ਵਾਲੇ, ਤਾਂ ਖਾਣੇ ਬਣਦੀ ਗਾਇਸ ਮੈਂ। ਗਾਇਸ ਮੇਰੇ ਨਾਲ ਨੂੰ ਆਉਂਦੇ ਨੂੰ ਮੈਗੀ ਬਣ ਜਾਣੀ ਤੇ ਕੱਪੜੇ ਗਾਇਸ ਮੈਂ ਕੱਢੇ ਹੋਏ ਨੇ ਪਾਣ ਲਈ।
ਇੱਕ ਬਸ ਆਹੀ ਗੋਲ ਘੁੰਮਣ ਦੀ ਚੀਜ਼ ਜਿਹੜੀ ਮੈਂ ਵਲੌਗ 'ਚ ਨਹੀਂ ਪਾਈ ਹੋਈ, ਬਸ ਉਹ ਇੰਨਾ ਕੁ ਹੀ ਆ।
ਇਹ ਪਾਣੇ ਹੈ ਗਾਇਸ ਮੈंने ਇਹ ਵਾਲੇ ਕੱਪੜੇ
ਉਹ ਦਿਖਾ ਦੋ। ਗਾਇਸ, ਇਹਨੇ ਕੋਈ ਚੱਕ ਕੇ ਲੁਕੋ ਲਿਆ ਇੱਥੋਂ। ਗਾਇਸ, ਕੁਛ ਲੁਕੋਇਆ ਇਹਨੇ।
ਕੁਛ ਨਹੀਂ।
ਗਾਇਸ, ਇੱਧਰ ਦਿਖਾ, ਆਪਦੇ ਆਪ ਨੂੰ
ਤਾਂ
ਗਾਇਸ
ਦਿਖਾ।
ਦੋਸਤੋ, ਤੁਹਾਨੂੰ ਆ ਕੇ ਮਿਲਦੇ, ਠੀਕ ਆ, ਆਪਾਂ ਨਹਾ ਕੇ ਆ ਗਏ।
ਗਾਇਸ ਆ ਪਾਣਾ ਜਾ।
ਹੈਲੋ ਗਾਇਸ, ਇੱਧਰ ਵਲੌਗ ਚੱਲ ਰਿਹਾ।
ਤੇ ਆਪਾਂ ਖਾਣ ਲੱਗੇ ਇੱਧਰ ਮੈਗੀ।
ਗੌਰ ਨਾਲ ਦੇਖੋ, ਉਹ
ਆ ਦੇਖ ਲਓ, ਮਨਿੰਦਰ ਤੇ ਗਾਲੇ ਪੈਂਦੇ ਨੇ ਗਾਇਸ।
ਗਲਾ ਪਿਆ ਰਹਿੰਦਾ ਤੇ ਉਹ ਗਲ ਵੀ ਪਿਆ ਰਹਿੰਦਾ।
ਹਾਂ, ਇਹ ਦਰਅਸਲ ਨਾ ਇਹ ਕਰਦਾ ਪਿਆਰ ਹੈ, ਇਹਦਾ ਪਿਆਰ ਹੀ ਇਦਾਂ ਦਾ ਵਾ, ਮੈਂ ਅਗਲੇ ਨੂੰ ਖਿਜਾ ਦਿੰਦਾ ਇਹ ਪਿਆਰ ਕਰ ਕਰਕੇ।
ਬਸ ਫਿਰ ਇਦਾਂ ਹੀ ਆ, ਤੜਤੇ ਗਿਆ। ਗਾਇਸ, ਮੈਂ
ਹਾਏ, ਅੱਖਾਂ 'ਚ ਪਿਆਜ਼ ਪਈ ਜਾਂਦੇ ਆ,
ਅੱਜ ਗੇਮ ਖੇਡਾਂਗੇ,
ਵੀ ਲਾਈਟ ਕਰਕੇ ਵੈਸੇ ਦਿਖ ਨਹੀਂ ਰਿਹਾ, ਬਟ ਆ ਜਾਓ।
ਬਾਹਰ ਲੈ ਜਾ।
ਅੱਜ ਗੇਮ ਖੇਡਾਂਗੇ।
ਕਾਲੂ ਬਹੁਤ ਨਾ ਪਤਾ ਨਾ
ਰਾ ਲੈ ਬਾਦੂ ਆ।
ਕੋਠੇ ਦੇਖਣ ਕਿੱਥੇ
ਕੋਠੇ ਖਾਣੇ ਆਪਾਂ, ਇੱਥੇ ਕਿੱਥੇ ਖਾ ਪਾਵਾਂਗੇ, ਤੈਨੂੰ ਪਤਾ।
ਤਾਂ ਚਲੋ ਦੋਸਤੋ, ਅੱਜ ਅੰਦਰ ਹੀ ਐਵੇਂ ਸਭ ਐਂਡ ਕਲਿੱਪ ਕੱਟ ਕੇ ਚੱਲਦੇ।
ਮੈਗੀ ਬਸ। ਤੇ ਗਾਇਸ, ਮੈਂ ਵੀ ਦੇਖੋ ਸੋਹਣਾ ਹੋ ਗਿਆ ਥੋੜਾ।
ਠੀਕ ਹੈ ਗਾਇਸ, ਖਾ ਪੀ ਕੇ ਮਿਲਦੇ ਆ।
ਗਾਇਸ, ਆਪਾਂ ਬਾਅਦ ਚ ਮਿਲਦੇ ਹਾਂ। ਹਾਂ ਬੋਲੋ, ਮਿਲਦੇ ਹਾਂ।
ਤੋਂ ਮੈਂ ਕੱਪੜੇ ਚੇਂਜ ਕਰ ਲਏ, ਪਹਿਲਾਂ ਮੈਂ ਹੋਰ ਪਾਏ ਸੀ, ਹੁਣ ਮੈਂ ਫੇਰ ਚੇਂਜ ਕਰ ਲਏ ਕਿਉਂਕਿ ਇਹ 'ਚ ਗਾਇਸ ਛਿੱਤਰਾਂ ਦੀ ਸੱਟ ਘੱਟ ਵੱਜਣਗੇ, ਝਾੜੂ ਝਾੜੂ ਦਰਦ ਘੱਟ ਹੋਊਗੀ।
ਕਿਉਂ?
ਝਾੜੂ ਝਾੜੂ ਤਾਂ ਵੀਰੇ ਤੁਹਾਡੇ ਪੈਣਗੇ।
ਰਿਜ਼ਲਟ ਆਉਣ ਵਾਲਾ।
ਹਾਏ, ਇੱਕ ਮਿੰਟ, 5 ਮਿੰਟ ਰਹਿ ਗਏ, ਰਿਜ਼ਲਟ ਆਉਣ ਵਾਲਾ ਹੈ। ਪੁੱਤ, ਜੇ ਨੰਬਰ ਘੱਟ ਹੋਏ ਤੂੰ ਨਹੀਂ ਬਚਦਾ, ਮੈਂ ਤੈਨੂੰ ਦੱਸਤੀ ਗੱਲ। ਵੈਸੇ ਗਾਇਸ, ਮੈਂ ਐਵੇਂ ਕੁੱਟਣਾ ਕੱਟਣਾ ਤਾਂ ਹੈ ਨਹੀਂਗਾ, ਚੱਲ ਮੈਂ ਕਹਿੰਦੀ ਆਉਂਦਾ ਇਹਨੂੰ। ਮੇਰਾ ਇੱਕੋ ਹੀ ਮਕਸਦ ਹੁੰਦਾ, ਜਿਹੜੀ ਪੜ੍ਹਾਈ ਆ ਨਾ, ਉਹ ਤਾਂ 33% ਨਾਲ ਵੀ ਪੂਰੀ ਹੋ ਜੂਗੀ।
ਉਧਰ ਦੇਖੋ ਕਿਵੇਂ ਝੱਕਦਾ।
ਕੰਮ 100% ਆਉਣਾ ਜ਼ਰੂਰੀ ਹੈ।
100% ਆਂਦਾ ਵਾ ਮੈਨੂੰ ਤਾਂ
ਕੰਮ ਤੂੰ ਕੰਮ ਨਹੀਂ ਕਰਦਾ, ਤੇਰੇ ਕੰਮ ਤੋਂ ਗਾਲਾਂ ਪੈਂਦੀਆਂ ਨੇ। ਪੜ੍ਹਾਈ ਪੜੂਈ ਪਿੱਛੇ ਨਹੀਂ ਮੈਂ ਗਾਲਾਂ ਕੱਢਦੀ, ਪੜ੍ਹਾਈ ਜ਼ਰੂਰੀ ਹੈ।
ਮੇਰੇ
ਮੇਰੇ ਕਹਿਣ ਦਾ ਮਤਲਬ ਇਹ ਨਹੀਂ ਕਿ ਪੜ੍ਹਨਾ ਨਹੀਂ ਜ਼ਰੂਰੀ, ਕਿਤੇ ਇਹ ਨਾ ਸੋਚਿਓ। ਪੜ੍ਹਨਾ ਜ਼ਰੂਰੀ ਹੈ, ਪਰ ਦਿਮਾਗ ਖਰਾਬ ਕਰਨ ਵਾਲੀ ਪੜ੍ਹਾਈ ਨਹੀਂ ਕਰਨੀ ਚਾਹੀਦੀ ਬੰਦੇ ਨੂੰ। ਜਦੋਂ ਹੁਨਰ ਦਾ ਟਾਈਮ ਹੁੰਦਾ, ਉਦੋਂ ਪੜ੍ਹ ਪੜ੍ਹ ਕਾਪੀਆਂ ਕਾਲੀਆਂ ਕਰ ਕਰ ਬਹਿ ਜਾਂਦੇ ਆ।
ਹੁਣ।
ਹੁਨਰ ਸਿੱਖਣਾ ਚਾਹੀਦਾ ਕਿ ਨਹੀਂ?
ਹੁਨਰ ਸਿੱਖੋ ਤੇ ਆਪਣਾ ਕਾਰੀਗਰ ਬਣੋ ਤੇ ਫਿਰ ਠੇਕੇਦਾਰ ਬਣੋ, ਫਿਰ ਮਾਲਕ ਬਣੋ।
ਫਿਰ ਠੇਕੇ ਤੇ ਜਾਓ।
ਨਹੀਂ ਨਹੀਂ, ਕਾਰੀਗਰ ਹੈ ਜਿਹੜਾ ਉਹ ਠੇਕੇਦਾਰ ਨੂੰ ਕੰਮ ਦਿੰਦਾ, ਜਿਹੜਾ ਠੇਕੇਦਾਰ ਆ ਉਹ ਮਾਲਕ ਨੂੰ ਕੰਮ।
ਬਾਬੇ ਜੇ ਅੱਜ ਪਾਸ ਹੋ ਗਏ ਬੋਤਲ ਇੱਕ, ਬੋਤਲ ਦੋ, ਜੇ ਮੋਟਾ ਪਾਸ ਹੋ ਗਿਆ ਬੋਤਲਾਂ ਤਿੰਨ।
ਕਾਹਦੀਆਂ? ਠੰਡੇ ਦੀਆਂ?
ਅਸਾਂ ਠੰਡੇ ਵਾਲੀਆਂ।
ਅਸੀਂ ਤਾਂ ਥੋੜ ਪੀਂਦੇ ਨਹੀਂ।
ਯਾਰ ਮੈਨੂੰ ਦੀਂਦਾ ਨੀਗਾ।
ਕੋਈ ਨਾ, ਵਧੀਆ ਰਿਜ਼ਲਟ ਨਹੀਂ ਦਿਖੂਗਾ। ਅਸੀਂ
ਗਾਇਸ ਮੈਂ ਬੋਲੀ ਜਾਂਦੀ ਆ, ਮੈਨੂੰ ਦੀਂਦਾ ਕੁਛ ਨੀਗਾ, ਤੁਹਾਨੂੰ ਸੁਣਦਾ ਨਾ ਬਸ।
ਗਾਇਸ 4 ਮਿੰਟ ਰਹਿ ਗਏ। ਹਾਏ ਕਾਲੂ, 4 ਮਿੰਟ ਰਹਿ ਗਏ ਓਏ।
ਓਏ ਇੱਧਰ ਤੇ ਮਾਰੀ ਜਾਂਦਾ।
ਉਹਦਾ ਚੱਲ ਮਾਰੀ ਜਾਂਦਾ।
4 ਮਿੰਟ ਰਹਿ ਗਏ, ਤੇਰੇ ਪੈਣਗੇ ਕਿ ਮੇਰੇ?
ਇੱਥੇ ਉਹ ਖੋਲੋ, ਸਾਈਟ ਖੋਲੋ, ਲੈਪਟਾਪ ਖੋਲ।
ਲੈਪਟਾਪ, ਉਹ ਲੈਪਟਾਪ ਬੇਟਾ ਹੀ ਲੈਪਟਾਪ।
ਆ ਫੜੀ। ਹਾਏ ਦੋਸਤੋ,
ਹਾਏ ਦੋਸਤੋ, ਆ ਗਈ ਦੋ।
ਸਾਈਟ ਹੈਂਗ ਹੋ ਜਾ, ਫੋਨ ਫੜ ਜਾ, ਲੋਕਡਾਊਨ ਲੱਗ ਜਾਏ, ਬੰਬ ਡਿੱਗ ਜਾਏ।
ਲੋਕਡਾਊਨ ਲੱਗ ਜੇ ਯਾਰ।
ਤੂੰ ਭਰਾਵਾ ਸਾਨੂੰ ਕਾਹਨੂੰ ਮਾਰਨਾ ਨਾਲ? ਹਾਂ
ਨਹੀਂ, ਇੱਥੇ ਨਾ ਡਿਗੇ ਨਾ।
ਪੀਐਸਈਬੀ ਦੀ ਸਾਈਟ ਤੇ ਡਿੱਗੀ ਹੈ।
ਯਾਰ ਮੈਨੂੰ ਦੀਂਦਾ ਹੀ ਨਹੀਂ ਕੁਛ।
The result of senior secondary 10th plus 2 examination.
ਉਹਦਾ ਕਰਮ ਦਾ ਵੀ ਹੁਣੀ ਆਉਣਾ ਵਾ ਰਿਜ਼ਲਟ।
ਗਾਇਸ, ਮੇਰਾ ਵੀ ਨੰਬਰ ਆ ਰਿਹਾ।
ਗਾਇਸ ਗਾਇਸ ਅੱਜ 10K ਕਰ ਦੋ, ਠੀਕ ਹੈ? ਇਕੱਠੀਆਂ ਤਿੰਨ ਪਾਰਟੀਆਂ।
ਪਾਰਟੀਆਂ ਬੱਚੇ ਦੇ।
ਬੱਚੇ ਤੇ ਡਰੇ ਬੈਠੇ, ਪਾਰਟੀ ਦੀ ਗੱਲ ਕਰੀ ਜਾਂਦੇ ਆ।
ਪਹਿਲਾਂ ਤਾਂ ਆਪਣਾ ਰਿਜ਼ਲਟ ਕਢਾਈ, ਫਿਰ ਮੈਨੂੰ ਹੌਸਲਾ ਆ ਜਾਊ।
ਨਾ ਨਾ ਬਾਬਾ, ਪਹਿਲਾਂ ਤੇਰਾ ਕੱਢਾਂਗੇ।
ਨਹੀਂ ਉਹ ਆਂਟੀ, ਗੱਲ ਪਹਿਲਾਂ ਇਹਦਾ ਐ ਕਰ, ਪਹਿਲਾਂ ਆਪਾਂ ਨਾ ਕਿਹਦਾ ਕੱਢਦੇ ਆ?
ਹਾਂ, ਪਹਿਲਾਂ ਮੋਟੇ ਦਾ ਕੱਢਾਂਗੇ
ਹਰਜੋਤ ਦਾ ਬਿਆਨ ਵੀ ਆ ਗਿਆ ਨਾਲ ਹੀ, ਹਰਜੋਤ ਦਾ ਬਿਆਨ ਵੀ ਆ ਗਿਆ।
ਆਦਿੱਤਿਆ ਦਾ ਕੱਢ ਲੈਨੇ ਆ।
ਆਪਾਂ, ਇੱਕ ਇੱਕ ਕਰਕੇ ਸਾਰਿਆਂ ਦੇ ਕੱਢਾਂਗੇ, ਇੱਕ ਇੱਕ।
ਯਾਰ ਮੈਨੂੰ ਕੁਛ ਦਿਸਣ ਤਾਂ ਲਾ ਦੋ, ਦੀਂਦਾ ਹੀ ਨਹੀਂ ਮੈਨੂੰ ਕੁਛ।
ਕੋਈ ਨਾ, ਅਸੀਂ ਆਪੇ। ਗਾਇਸ, ਮੈਸੇਜ ਤੇ ਮੈਸੇਜ ਆ ਰਹੇ ਗਰੁੱਪ 'ਚ
ਕਿਹੜੇ ਗਰੁੱਪ 'ਚ?
ਸਾਡੇ 'ਚ।
ਸਕੂਲ ਵਾਲੇ 'ਚ?
ਨਾ ਨਾ, ਇੰਸਟਾ ਵਾਲੇ 'ਚ।
ਲੈ ਸਾਲੇ ਇੰਸਟਾ ਦੇ।
ਰਿਜ਼ਲਟ ਤੱਕ ਡਰੀ ਬੈਠੇ ਨੇ ਸਾਰੇ। ਮੰਮੀ, ਜੇ ਪਾਸ ਨਾ ਨਾ ਹੋਏ ਅੱਜ ਆਪਾਂ ਕਾਲੂ ਇੱਥੇ ਹੀ ਢਾ ਲੈਣਾ।
ਹਾਏ ਓਏ, ਮੈਨੂੰ ਦੀਂਦਾ ਨਹੀਂ ਕੁਛ, ਕੀ ਕਰਾਂ?
ਪਹਿਲਾਂ ਰਿਜ਼ਲਟ ਤੱਕ। ਗਾਇਸ, 2 ਮਿੰਟ, 2 ਮਿੰਟ, 2 ਮਿੰਟ।
ਆਂਟੀ, ਲੱਗਦਾ ਗਲਤ ਫਾਰਮੂਲਾ ਤਾਂ ਨਹੀਂ ਯੂਜ਼ ਕਰ ਲਿਆ ਅੱਜ ਫੇਸ ਤੇ? ਉਹ ਫਰਕ ਪੈ ਗਿਆ।
ਨਹੀਂ ਨਹੀਂ, ਮੈਂ ਪੋਡਕਾਸਟ ਨਹੀਂ ਦੇਖ ਰਹੀ ਸੀ। ਜਦੋਂ ਮੈਂ ਜ਼ਿਆਦਾ ਟਾਈਮ ਫੋਨ 'ਚ ਵੜੀ ਰਵਾਂ ਨਾ, ਉਦੋਂ ਹੋ ਜਾਂਦਾ ਵਾ ਬਹੁਤ ਜ਼ਿਆਦਾ ਟਾਈਮ।
ਅੱਖਾਂ 'ਚ ਜ਼ੋਰ ਪਾ ਲੈਂਦਾ। ਗਾਇਸ, ਮੈਨੂੰ ਐ ਕਿਉਂ ਲੱਗਦਾ ਪਿਆ ਟਾਈਮ ਰੁਕ ਗਿਆ? ਹੋ ਗਏ, ਹੋ ਗਏ, ਹੋ ਗਏ, ਹੋ ਗਏ ਓਏ, ਹੋ ਗਏ ਓਏ, ਹੋ ਗਏ। ਕਾਲ ਬੋਲਦਾ ਕਾਲੂ, ਕਾਲ।
ਉਹ ਮੈਂ ਇੱਧਰ PSPCL ਖੋਲੀ ਜਾਂਦੀ ਆ।
ਖੋਲੋ PCPCL।
PSCB ਜਿਹੜਾ ਟਾਈਪ ਕਰਤਾ।
ਦੋਸਤੋ, ਕੈਮਰਾ ਆਪਾਂ ਟਿਕਾਤਾ, ਹੁਣ ਮੈਂ ਵੀ ਬੈਠ ਚੁੱਕਿਆ ਵਾਂ। ਦੇਖਦੇ ਦੋਨਾਂ ਚ ਥੱਪੜ ਪਹਿਲਾਂ ਕਿਹਦੇ ਵੱਜਦਾ।
ਤੇਰੀ ਪੈਣਾ, ਮੈਂ ਤੇਰਾ ਰਿਜ਼ਲਟ ਕਢਾਣਾ ਨਾ।
ਨਹੀਂ ਬਾਬੇ,
ਲਾਈਵ ਰਿਜ਼ਲਟ ਦੇਖੋ ਗਾਇਸ, ਲਾਈਵ।
ਵੇ ਹੁਣ 1 ਮਿੰਟ ਨਹੀਂ ਬੀਤ ਰਿਹਾ।
ਇੱਕ ਮਿੰਟ, ਇੱਧਰ ਸਾਈਟ ਹੈਂਗ ਹੋ ਗਈ ਆ,
ਆ ਦੇ ਅਸੀਂ ਮੈਂ ਕੱਢ ਕੇ ਰੱਖਿਆ।
ਹੋ ਗਿਆ। ਇੱਕ ਵਾਰੀ ਇੱਕ ਵਾਰ।
ਰੁਕ ਜਾ, ਆ ਗਿਆ Site not available.
Site ਬੰਦ ਹੋ ਗਈ ਆ,
ਮੇਰੇ ਭਰਾ ਨੇ ਕਿਹਾ ਸੀ 5 ਵਜੇ ਆਊਗਾ।
ਤੇ ਸਾਡਾ ਸਾਈਟ ਬੰਦ ਹੋ ਗਈ, ਰਿਜ਼ਲਟ ਤਾਂ ਫਿਰ ਵੀ ਉੱਥੇ ਹੀ ਆਣਾ।
ਸਾਈਟ ਹੀ ਬੰਦ ਹੋ ਗਈ ਆ। ਲੈ, ਸਰਵਰ ਅਨਅਵੇਲੇਬਲ, 503 ਦਾ ਐਰਰ ਆ ਗਿਆ।
ਆਫਟਰ ਸਾਲਿਆਂ ਨੇ ਇਕੱਠਿਆਂ ਨੇ ਸਰਚ ਮਾਰਤਾ ਨਾ।
ਚੱਲ ਪਿਆ, ਚੱਲ ਪਿਆ।
ਦੋਸਤੋ ਜੀ, ਸਤਿ ਸ੍ਰੀ ਅਕਾਲ, ਮੇਰਾ ਲਾਸਟ ਵਲੌਗ ਵੀ ਹੋ ਸਕਦਾ।
ਚੱਪ ਚੱਪ ਓਏ।
10
10
257।
ਇਕੱਠਾ ਹੀ ਬੋਲਦੇ ਤੂੰ।
ਪਹਿਲਾਂ ਕਾਲੇ ਦੇ ਹੀ ਜਾਊਗਾ। ਚਲੋ
ਇਹ 'ਚ ਤਾਂ ਸ਼ੋਅ ਹੀ ਨਹੀਂ ਹੁੰਦਾ ਹਜੇ।
ਓਏ ਫਿਰ ਆਪਣੇ ਮਗਰ ਕੌਣ ਪੰਜ। ਓ ਯਾਰ, ਸਾਰੇ ਲੋਕਾਂ ਨੇ ਇੱਕ ਵਾਰ ਲਈ ਜ਼ੋਰ ਦੇਤਾ ਨਾ ਯਾਰ। ਜਿਵੇਂ
ਕਿਉਂ ਹੁਣ ਕੀ ਕਰੇ ਚੀਮਾ?
ਸਾਈਟ ਖਰਾਬ ਹੋ ਗਈ
ਤੁਹਾਡਾ ਮੈਨੂੰ ਟਾਈਮ ਖਰਾਬ ਹੋ ਗਿਆ ਲੱਗਦਾ
ਗਈ ਸਾਈਟਾਂ ਹੀ ਚੱਲਦੀ ਬਾਬੇ, ਸਾਈਟਾਂ ਚੱਲਦੀ।
ਯਾਰ। ਟਾਈਮ ਸਹੀ ਗੱਲ ਆ ਮਾੜਾ, ਮੇਰੇ ਇੱਕ ਰੋਜ਼
ਯਾਰ। ਸਾਈਟ ਤਾਂ ਚਲਾ ਦੋ ਦੱਸ। ਪਹਿਲਾਂ ਸਕੂਲਾਂ ਵਾਲੇ ਡਾਊਨਲੋਡ ਕਰਨਗੇ। ਪਲੱਸ 2 ਦਾ ਆਈ ਜਾਂਦਾ ਵਾ, 10th ਦਾ ਕਿਉਂ ਨਹੀਂ ਆ ਰਿਹਾ ਹੈਗਾ?
ਟੈਂਥ ਦਾ ਆਇਆ ਨਹੀਂ ਹੈ।
10th ਦੀ ਗੱਲਬਾਤ ਹੋਰ ਵੱਧ ਆ ਨਾ।
ਰਸਤਾ ਨਹੀਂ ਆਇਆ, ਨਹੀਂ ਆਇਆ।
ਉਹ ਯਾਰ ਆ ਜੇ ਸਗੋਂ ਚੰਗੀ ਗੱਲ ਆ। ਹੁਣ ਇਹਨੇ ਬੇੜਾ ਹੋ ਜੇ, ਐਵੇਂ ਟੈਨਸ਼ਨ ਲੈ ਕੇ ਬੈਠੇ ਰਹੋ।
ਲੈ ਨਾਨੀ ਦੇ ਫੋਨ ਆ ਗਏ ਗਾਇਸ, ਰਿਸ਼ਤੇਦਾਰਾਂ ਦੇ ਫੋਨ ਆਉਣ ਲੱਗ ਗਏ।
ਰਿਸ਼ਤੇਦਾਰਾਂ ਦੇ ਫੋਨ ਖੜਕ ਗਏ।
ਹੈਲੋ,
ਮਨਿੰਦਰ ਦਾ ਰਿਜ਼ਲਟ ਆਇਆ ਕਿ ਨਹੀਂ?
ਹਾਂਜੀ ਨਾਨੀ, ਸਤਿ ਸ੍ਰੀ ਅਕਾਲ। ਹਜੇ ਤਾਂ ਆਇਆ ਹੀ ਨਹੀਂ। ਪਤਾ ਮੈਨੂੰ ਵੀ ਪਤਾ, ਤੁਹਾਨੂੰ ਮੈਨੂੰ ਵੀ ਪਤਾ, 3 ਵਜੇ।
ਹਜੇ ਮੰਮੀ ਆਇਆ ਨਹੀਂ, ਇਹਦਾ ਰਿਜ਼ਲਟ ਨਹੀਂ ਆਇਆ ਹਜੇ। ਹਾਂਜੀ,
ਸਾਈਟ ਹੀ ਹੈਂਗ ਹੋ ਗਈ, ਸਾਈਟ ਹੈਂਗ ਹੋ ਗਈ।
ਤੂੰ ਨਾਨੀ ਵੀ ਹੈਂਗ ਕਰਤੀ ਉਧਰੋਂ, ਨਾਨੀ ਦੀ ਆਵਾਜ਼ ਵੀ ਨਹੀਂ ਆਉਂਦੀ ਗੀ।
ਨਾਨੀ ਨਾਲ ਗੱਲ ਨਹੀਂ, ਨਾਨੀ ਨਾਲ ਗੱਲ।
ਹੈਲੋ ਸਾਈਟ, ਹਾਂਜੀ ਅੰਮੀ, ਮੈਂ ਕਿਹਾ ਸਾਈਟ ਨਹੀਂ ਚੱਲਦੀ ਹਜੇ, ਸਾਈਟ ਨਹੀਂ ਚੱਲਦੀ, ਚੈੱਕ ਕਰੀ ਜਾਂਦੇ ਅਸੀਂ।
ਦੋਸਤੋ, ਤੁਹਾਨੂੰ ਹੁਣ ਮਿਲਦਾ ਇੱਕ ਮਿੰਟ ਜਦੋਂ ਰਿਜ਼ਲਟ ਸਾਨੂੰ ਪੱਕਾ ਕਨਫਰਮ ਹੁੰਦਾ ਵੀ ਰਿਜ਼ਲਟ ਆ ਗਿਆ ਵਾ। ਦੋਸਤੋ, ਫਾਈਨਲੀ ਰਿਜ਼ਲਟ ਆਪਾਂ ਦੇਖਦੇ ਪਏ ਸੀ, ਰਿਜ਼ਲਟ ਹਾਲੇ ਤੱਕ ਨਹੀਂ ਆਇਆ ਕਿਉਂਕਿ ਪਤਾ ਨਹੀਂ ਕਿਉਂਕਿ ਗਾਇਸ ਹਜੇ ਗਾਇਸ ਅਨਾਉਂਸ ਨਹੀਂ ਹੋਇਆ ਰਿਜ਼ਲਟ, ਕੱਲ੍ਹ ਨੂੰ ਕਹਿ ਰਹੇ ਹੁਣ।
ਕਿਸਮਤ ਹੀ ਮਾੜੀ ਹੈ ਗਈ।
ਕਿਸਮਤ ਹੀ ਮਾੜੀ, ਬਾਬਾ ਕਹਿੰਦੇ ਤੁਸੀਂ ਐਸ਼ ਕਰੋ। ਤਾਂ ਦੋਸਤੋ, ਭੂਚੜਾ ਆਪਣਾ ਉੱਠ ਗਿਆ ਗਾਇਸ, ਅੱਜ ਫੇਰ ਸੋ ਗਈ ਸੀ, ਇਹਨੂੰ ਜ਼ਿਆਦਾ ਨੀਂਦ ਨਾ ਆਉਂਦੀ ਅੱਜ ਕੱਲ੍ਹ ਮੈਂ ਦੇਖਿਆ। ਮੰਮਾ,
ਇੱਥੇ
ਕੀ ਕਹਿਣਾ ਚਾਹੁੰਦੇ ਹੋ ਰਿਜ਼ਲਟ ਬਾਰੇ?
ਕਾਹਦੇ ਲਈ? ਰਿਜ਼ਲਟ ਤੁਹਾਡਾ ਆਇਆ ਨਹੀਂ ਹਜੇ?
ਟੂਟੀ ਬੰਦ। ਹਾਂ
ਤੁਹਾਡਾ ਰਿਜ਼ਲਟ ਹਜੇ ਆਇਆ ਨਹੀਂ?
ਨਾ,
ਚਲ ਕੋਈ ਨਾ, ਆ ਜਾਊਗਾ।
ਚਾਹ ਤਾਂ ਬਣਾ ਦਿਓ ਫਿਰ।
ਚਲੋ ਬਾਬਾ ਕਰੇ ਪਾਸ ਹੋ ਜਾਏਗਾ। ਇਹ ਸਾਡੇ ਪਰਦੇਸੀ ਦਾ ਰਿਜ਼ਲਟ ਆ ਗਿਆ।
ਗਾਇਸ, ਸਾਡਾ ਪਰਦੇਸੀ ਬਾਈ ਪਾਸ ਹੋ ਚੁੱਕਿਆ ਵਾ।
ਸਾਡਾ ਪਰਦੇਸੀ ਪਾਸ ਹੋ ਗਿਆ।
ਲਵ you ਪਰਦੇਸੀ ਬਾਈ, ਜੇ ਤੂੰ ਵਲੋਗ ਦੇਖਦਾ।
ਹਾਂ,
ਮੈਂ ਆਨਾ ਤੇਰੇ ਕੋ ਥੋੜੇ ਦਿਨ।
ਪਾਰਟੀ ਲੈਣ ਇਕੱਠੇ ਕਰਾਂਗੇ।
ਹਾਂ
ਪਾਰਟੀ ਦੀ ਤਾਂ ਸਮਝ ਨਹੀਂ ਆਉਂਦੀ ਯਾਰ, ਕਿੰਨੇ ਦਿਨਾਂ ਦੇ ਨਾ, ਮਤਲਬ ਆਪਾਂ ਚਲੋ ਇਹਨਾਂ ਨੂੰ ਤਾਂ ਮੈਂ ਰੋਕੀ ਜਾਂਦੀ ਆ ਵੀ ਆਹ ਨਹੀਂ ਕਰਨਾ, ਆਹ ਨਹੀਂ ਕਰਨਾ। ਹੁਣ ਜਿਵੇਂ ਪਾਪਾ ਨੇ ਵੀ ਆਉਣਾ ਵਾ, ਮੈਨੂੰ ਸਮਝ ਨਹੀਂ ਆਉਂਦੀ ਵੀ ਕਰੀਏ ਕੀ, ਕਿਉਂਕਿ ਲੋਕਾਂ ਦੀ ਨਹੀਂ ਸਮਝ ਆਉਂਦੀ ਲੋਕ ਕੀ ਸੋਚਣਗੇ।
ਕਰੀਏ ਕੀ
ਲੋਕਾਂ ਨੇ ਕਹਿਣਾ ਥੋੜੇ ਦਿਨ ਪਹਿਲਾਂ ਇਹਨਾਂ ਦੇ ਘਰੇ ਡੈਥ ਹੋਈ ਹੈ।
ਵੀ ਹੁਣ ਕੀ ਕੀ ਕਰੀ ਜਾਂਦੇ। ਮੈਂ ਵੀ ਇਸ ਤੋਂ ਮੰਮਾ ਕਹਿ ਰਹੇ ਸੀਗੇ ਵੀ ਸਾਡੇ ਘਰੇ ਡੈਥ ਹੋਈ ਹੈ, ਇਸ ਕਰਕੇ ਆਪਾਂ ਇੰਨਾ ਕੁਝ ਜ਼ਿਆਦਾ ਜਸ਼ਨ ਮਨਾ ਨਹੀਂ ਸਕਦੇ। ਜੇ ਮਨਾਉਣਾ ਚਾਹੀਏ ਤਾਂ ਦੋਸਤੋ ਵੀ ਸਲਾਹ ਦੇ ਦਿਓ ਗਾਇਸ ਵੀ ਅਸੀਂ ਕੀ ਕਰੀਏ, ਕਿਉਂਕਿ ਥੋੜੇ ਦਿਨ ਪਹਿਲੇ ਡੈਥ ਹੋਈ ਘਰੇ ਤੇ ਤਾਂ ਕਰਕੇ ਅਸੀਂ ਕੁਛ ਇੰਨਾ ਜਸ਼ਨ ਵੀ ਨਹੀਂ ਮਨਾ ਸਕਦੇ ਵੀ ਗਾਇਸ।
ਤੁਸੀਂ ਸਾਨੂੰ ਸਲਾਹ ਦਿਓ।
ਮੇਰਾ ਪੂਰਾ ਪਲਾਨ ਸੀ ਜਦੋਂ ਪਾਪਾ ਆਏ ਬੰਬੇ ਸਾਰੇ ਪਟਾਕੇ ਚਲਾਣੇ ਆ ਜਾਂ ਫਿਰ ਕੋਈ ਡੀਜੇ ਵਗੈਰਾ ਦਾ ਮੇਰਾ ਪੂਰਾ ਪਲਾਨ ਸੀਗਾ।
ਕੋਈ ਢੋਲ ਢੂਲ ਨਾਲ ਐਂਟਰੀ ਕਰਾਉਂਦੇ ਹਨਾ।
ਗਾਇਸ, ਮੇਰੇ ਨਾਨੂ ਤਾਂ ਹਜੇ ਵੀ ਕਹਿੰਦੇ ਆ
ਗਾਣੇ ਦੇਖ, ਇੱਕ ਗੱਲੋਂ ਮੈਨੂੰ ਇਹ ਵੀ ਹੋ ਰਿਹਾ ਵਾ ਕਿ ਦੇਖੋ, ਇੱਕ ਇਨਸਾਨ ਤਾਂ ਦੁਨੀਆ ਛੱਡ ਕੇ ਚਲਿਆ ਗਿਆ, ਪ੍ਰਮਾਤਮਾ ਨੇ ਉਹਨਾਂ ਨੂੰ ਜਿੰਨੇ ਸਵਾਸ ਬਖਸ਼ੇ ਸੀ ਉਹਨਾਂ ਨੇ ਲੈ ਲਏ। ਇੱਕ ਇਨਸਾਨ ਆਪਾਂ ਨੂੰ 3 ਸਾਲ ਤੋਂ ਛੱਡ ਕੇ ਗਿਆ, ਉਹ ਵਾਪਸ ਆ ਰਿਹਾ, ਜਿਹਦੀ ਆਪਾਂ ਨੂੰ ਆਸ ਹੈ ਹਨਾ। ਤੇ
ਵੀ ਹੁਣ ਮੈਂ ਸਮਝ ਗਿਆ ਵੀ ਹੁਣ ਆਪਾਂ ਜਿਹੜਾ ਹੈਗਾ ਉਹਦੀ ਖੁਸ਼ੀ ਮਨਾਈਏ ਕਿ ਜਿਹੜਾ ਚੱਲ ਗਿਆ ਉਹਦਾ ਗਮ ਕਰੀਏ।
ਉਹਦਾ ਗਮ ਨਹੀਂ, ਗਮ ਤਾਂ ਚਲੋ ਸਦਾ ਹੀ ਰਹਿਣਾ ਵਾ। ਚਲ ਜੇ ਹੁਣ ਨਹੀਂ ਮਨਾਵਾਂਗੇ, ਚਲੋ ਅਸੀਂ 2-3 ਵਾਰੀ ਕੇਕ ਦਾ ਪ੍ਰੋਗਰਾਮ ਕੈਨਸਲ ਕਰਤਾ ਕਿਉਂਕਿ ਮਨਿੰਦਰ ਦਾ ਬਰਥਡੇ ਲੰਘ ਗਿਆ, ਤਾਂ ਵੀ ਨਹੀਂ ਅਸੀਂ ਕੇਕ ਲਿਆਂਦਾ ਹਨਾ। ਤੇ ਫੇਰ ਉਹਦਾ ਲਿਆਂਦਾ ਸੀ, ਸੌਰੀ ਜੇ ਤੁਸੀਂ ਦੇਖਿਆ ਹੋਣਾ, ਪਰ ਉਹ ਇਹਦੇ ਦੋਸਤ ਲੈ ਕੇ ਆਏ ਸੀਗੇ ਤੇ ਉਹ ਵੀ ਬੱਚੇ, ਚਲੋ ਬੱਚਿਆਂ ਨੂੰ ਨਹੀਂ ਪਤਾ ਸੀਗਾ ਹਨਾ, ਉਹਦੇ ਚ ਆਪਾਂ ਬੱਚਿਆਂ ਨੂੰ ਨਹੀਂ ਨਾ ਰੋਕ ਸਕਦੇ, ਫਿਰ ਬੱਚੇ ਵੀ ਹਰਟ ਹੁੰਦੇ ਆ ਇਹਦੇ ਲਈ ਹਨਾ, ਜੇ ਆਪਾਂ ਨਾ ਕਰਦੇ।
ਸੰਧੂ ਲੈ ਕੇ ਸੀ।
ਤੇ ਦੂਸਰੀ ਗੱਲ ਵੀ ਜੇ ਹੁਣ ਬਾਕੀ ਆ ਜਦੋਂ 10K ਹੋਏ ਆ, 1 ਮਿਲੀਅਨ ਹੋਏ, ਮੈਨੂੰ 10K ਦੀ ਇੰਨੀ ਖੁਸ਼ੀ ਸੀ, ਮੈਂ ਕਦੋਂ ਦਾ ਸੋਚਿਆ ਹੋਇਆ ਸੀ ਵੀ ਮੇਰੇ
ਗਾਇਸ, ਮੈਂ 9:30 ਵਜੇ ਕੇਕ ਲੈਣ ਚੱਲਾ ਸੀਗਾ।
ਸਬਸਕ੍ਰਾਈਬਰ ਨੇ ਜਿਹੜੇ, ਮਤਲਬ ਉਹ ਮੈਨੂੰ ਬਹੁਤ ਵੀ ਤੁਸੀਂ ਇੰਨਾ ਪਿਆਰ ਕਰ ਰਹੇ ਹੋ, ਸਾਨੂੰ ਬਹੁਤ ਜ਼ਿਆਦਾ ਮਾਣ ਸੀਗਾ ਆਪਣੇ ਸਬਸਕ੍ਰਾਈਬਰਾਂ ਤੇ, ਪਰ ਕੀ ਕਰੀਏ ਹਨਾ,
ਚਲੋ ਦੁੱਖ ਵੀ ਲੱਗਦਾ।
ਹੁਣ ਡਬਲ ਫਸੇ ਹੋਏ ਆ ਅਸੀਂ, ਸਮਝ ਨਹੀਂ ਆਉਂਦਾ ਕੀ ਕਰੀਏ, ਤੁਸੀਂ ਸਲਾਹ ਦਿਓ ਕੀ ਕਰੀਏ।
ਤਾਂ ਚਲੋ ਦੋਸਤੋ, do comment. Guys, ਆਪਾਂ ਹੁਣ ਇਸ ਟੌਪਿਕ ਤੇ ਥੋੜੀ ਦੇਰ ਰੁਕ ਕੇ ਗੱਲ ਕਰਦੇ ਹਾਂ ਕਿਉਂਕਿ ਮੰਮਾ ਗਾਇਸ ਭਾਂਡੇ ਧੋ ਲੈਣ, ਆਵਾਜ਼ ਬਹੁਤ ਆਉਂਦੀ ਉਹਦੀ ਭਾਂਡਿਆਂ ਦੀ।
ਭਾਂਡਿਆਂ ਦੀ ਮੈਨੂੰ ਧੋਣ ਨਹੀਂ ਦਿੰਦਾ ਪਿਆ ਗਾਇਸ।
ਹਾਂ ਚਲੋ ਗਾਇਸ, ਮੰਮਾ ਭਾਂਡੇ ਧੋਂਦੇ ਰਹੇ, ਮੈਂ ਤੇ ਕੱਲ ਵੀਡੀਓ ਬਣਾ ਰਹੇ ਸੀ। ਵੀਡੀਓ ਬਣਾ ਕੇ ਤੁਹਾਨੂੰ ਆਪਾਂ ਫੇਰ ਮਿਲਦੇ ਹਾਂ। ਤਾਂ ਦੋਸਤੋ, ਲਾਸਟ ਕਲਿੱਪ ਯਾਦ ਨਹੀਂ ਕਰਦਾ ਸੀ, ਪਰ ਮੈਨੂੰ ਇੰਨਾ ਪਤਾ ਵੀ ਅਸੀਂ ਗਾਇਸ ਬੈਠੇ ਹੋਏ ਸੀਗੇ। ਤਾਂ ਗਾਇਸ ਆਪਣਾ ਅੱਜ ਡਿਨਰ ਦੇਖੋ ਗਾਇਸ ਕਿੰਨਾ ਸਾਰਾ। ਇੱਧਰ ਦੇਖੋ, ਮੰਮਾ ਉੱਠੋ। ਅੱਜ ਗਾਇਸ ਮੰਮਾ ਦੇ ਸੁੱਤੇ ਪਿਆ ਸੀਗੇ, ਰੀਤੇ ਨੇ ਬਣਾਈ ਦੋਸਤੋ ਸਬਜ਼ੀ ਤੇ ਨਾਲ ਗਾਇਸ ਹੈਗਾ ਅਚਾਰ, ਨਾਲ ਖੀਰਾ, ਨਾਲ ਸਬਜ਼ੀ ਗਾਇਸ। ਤੇ ਫਿਰ ਇੱਧਰ ਆ ਕੇ ਗਾਇਸ ਲੱਛੇ ਪਿਆਜ਼ ਵਾਲੇ, ਫਿਰ ਗਾਇਸ ਅਚਾਰੀ ਪਿਆਜ਼ ਬਣਾ ਤੇ ਮੰਮੀ ਵਾਸਤੇ ਗਾਇਸ, ਨਾਲ ਬਣਾਏ ਚਾਵਲ। ਤੇ ਗਾਇਸ ਨਾਲ ਰੀਤੇ ਤੇ ਮੈਂ ਅੱਜ ਪਹਿਲੀ ਵਾਰੀ ਕਰੇਲੇ ਬਣਾਏ। ਅੰਮਾ, ਤੁਸੀਂ ਕਰੇਲੇ ਖਾ ਕੇ ਦੱਸਿਓ ਕਿੱਦਾਂ ਦੇ ਬਣੇ ਆ, ਤੁਹਾਡੀ ਰੈਸਿਪੀ ਦੇਖ ਕੇ ਬਣਾਏ ਸੀਗੇ। ਤਾਂ ਗਾਇਸ ਮੰਮਾ ਸਾਡੇ ਥੋੜੇ ਜਿਹੇ ਬਿਮਾਰ ਹੋ ਗਏ। ਅੰਮਾ ਹੀ ਖਾ ਕੇ ਦੱਸੋ ਫਿਰ ਤੁਸੀਂ। ਸਭ ਪਹਿਲਾਂ ਸਾਰੀਆਂ ਗੱਲਾਂ ਛੱਡੋ, ਮਾੜੇ ਜਿਹੇ ਪਿਆਜ਼ ਚੱਕ ਕੇ ਦੇਖੋ।
ਆ ਮੈਂ ਥੋੜੀ ਹੱਥਾਂ ਨਾਲ ਖਾਣੇ ਚਮਚ।
ਆਹ ਦੇਖੋ ਫਿਰ, ਮਾੜੇ ਜਿਹੇ ਪਿਆਜ਼ ਚੱਕ ਕੇ ਦੇਖੋ ਪਹਿਲਾਂ, ਮਾੜੇ ਜਿਹੇ ਆਲੇ ਪਿਆਜ਼ ਖਾ ਕੇ ਦੇਖੋ।
ਮੈਂ ਤਾਂ
ਹਾਏ ਮੇਰੇ ਦਰਦ ਹੁੰਦੀ ਆ, ਹਾਏ।
ਕੋਈ ਨਾ, ਰੋਟੀ ਖਾਓਗੇ ਨਾ ਫੇਰ ਸਾਰਾ ਕੁਝ ਠੀਕ ਹੋ ਜਾਣਾ। ਰੋਟੀ ਖਾਓ ਹੁਣ ਪਹਿਲਾਂ। ਨਹੀਂ, ਪਹਿਲਾਂ ਪਿਆਜ਼ ਖਾ ਕੇ ਦੱਸਿਓ ਅੰਮਾ ਕਿੱਦਾਂ ਦੇ ਬਣੇ। ਆਹ ਵਾਲੇ ਵੀ ਖਾ ਕੇ ਦੱਸੋ। ਹੁਣ ਖਾਓ, ਹੁਣ ਖਾਓ ਪਹਿਲਾਂ ਵਾਲੇ। ਗਾਇਸ, ਜਿਹੜੀ ਚੀਜ਼ ਮੈਂ ਬਣਾਉਣਾ ਨਾ, ਮੈਨੂੰ ਇਦਾਂ ਦਾ ਫਟਾਫਟ ਖਾ ਕੇ ਦੱਸੋ।
ਨਮਕ ਬਹੁਤ ਘੱਟ ਆ ਤੇ।
ਆਹ ਦੇਖੋ। ਕਿਹੜੇ ਜ਼ਿਆਦਾ ਘੈਂਟ ਆ ਦੋਨਾਂ ਚੋਂ? ਆਹ ਵਾਲੇ।
ਇਹ 'ਚ ਕੀ ਕਮੀ ਆ?
ਦੋਨੇ ਸਵਾਦ ਆ।
ਦੋਨੇ ਸਵਾਦ ਆ ਬਸ, ਠੀਕ ਆ ਗਾਇਸ। ਚਲੋ ਦੋਸਤੋ, ਮੈਂ ਪਾਸ ਹੋ ਗਿਆ ਤਾਂ ਚਲੋ ਹੁਣ ਖਾਣੇ, ਫਿਰ ਤੁਹਾਨੂੰ ਮਿਲਦੇ ਆ। ਤਾਂ ਦੋਸਤੋ, ਰੋਟੀ ਖਵਾ ਕੇ ਮੰਮਾ ਹੁਣ ਲਵਾ ਰਹੇ ਨੇ ਤੇਲ। ਕੀ ਹੋਇਆ? ਉੱਧਰ ਰਾਤੀ ਤੇਲ ਲਵਾਉਣ ਲੱਗੇ ਹੋ ਤੁਸੀਂ?
ਸਿਰ ਹੁਣ ਦੁਖਦਾ ਵਾ ਤਾਂ ਤੇਲ ਲਵਾਉਣਾ ਨਹੀਂ।
ਅੱਛਾ, ਸਿਰ ਦੁਖਦਾ ਪਿਆ ਦੋਸਤੋ, ਮੇਰੀ ਅੱਖਾਂ ਵੀ ਚੜੀਆਂ ਪਈਆਂ ਨੇ ਬੁਖਾਰ ਦੇ ਨਾਲ। ਚਲੋ ਕੋਈ ਨਹੀਂ ਦੋਸਤੋ, ਤੇਲ ਲਵਾ ਕੇ ਆਪਾਂ ਬਸ ਜਾਣਾ ਹੁਣ ਸੋ। ਮੰਮਾ, ਸੋਣਾ ਕਿ ਜਗਰਾਤਾ ਕਰਨਾ?
ਜਗਰਾਤਾ ਕਿਹੜੀ ਖੁਸ਼ੀ ਚ ਕਰਨਾ?
ਬਸ ਖੁਸ਼ੀ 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 ਹੁੰਦੀ ਆ।
ਤੇਰੇ ਛਿੱਤਰਾਂ ਦੀ ਖੁਸ਼ੀ ਚ ਜਗਰਾਤਾ ਹੋਣਾ ਦਾ।
ਜੈ ਮਾਤਾ ਦੀ, ਜੈ ਜੈ ਮਾਤਾ ਦੀ। ਤਾਂ ਦੋਸਤੋ, ਜਗਰਾਤਾ ਕਰਾਂਗੇ ਆਪਾਂ, ਦੇਖਦੇ ਆਂ। ਅੱਜ ਮੰਮਾ ਨੇ ਇਹ ਜਗਰਾਤਾ ਕਰਨਾ ਵਾ ਰਾਤੀ। ਤੂੰ ਸਾਥ ਦੇਂਗਾ? ਤੂੰ ਢੋਲ ਵਜਾਈਂ, ਮੈਂ ਤਾੜੀਆਂ ਵਜਾਊਂਗਾ, ਇਹ ਪੇਟਾ ਗਾਊਗਾ, ਠੀਕ ਆ? ਤਬਲਾ ਵੀ ਵਜਾ ਲੀਆਂ ਦੇਖ।
ਨਾ ਨਾ, ਮੈਂ ਹਟ ਜਾ, ਸਿਰ ਦੁਖਦਾ ਮੇਰਾ।
ਲੋਕਾਂ ਨੂੰ ਕਹਿ ਵੀ ਆਈ ਗਲੀ ਚ ਮਾੜਾ ਜਿਹਾ
ਆ ਵੀ ਤਾੜੀਆਂ ਵਾਲੇ ਬੰਦੇ ਚਾਹੀਦੇ ਨੇ।
ਕਹਿ ਆ ਜਿਓ, ਕਹਿ ਜਗਰਾਤਾ ਕਰਨ ਲੱਗਿਆ ਕਹਿ।
ਚੌਂਕੀ ਭਰਨੀ ਆ। ਤਾਂ ਚਲੋ ਦੋਸਤੋ, ਹੁਣ ਤੁਹਾਨੂੰ ਮਿਲਦੇ ਆਪਾਂ ਨੈਕਸਟ ਵਲੋਗ 'ਚ। ਸਰਜਨ ਲਾਈਕ, ਕਮੈਂਟ, ਸ਼ੇਅਰ ਕਰ ਦਿਓ, ਠੀਕ ਹੈ ਜੀ, ਤੁਸੀਂ ਅੱਜ ਤੱਕ ਵਲੋਗ ਦੇਖਦੇ ਹੋ। ਬਾਏ ਬਾਏ ਦੋਸਤੋ।